ਆ ਨੂਰੀਏ।
ਮਿੱਤਰੋ, ਇੰਨਾ ਪਿਆਰ ਕਰਨਾ ਪੈਂਦਾ ਇਹਨਾਂ ਨੂੰ, ਫੇਰ ਜਾ ਕੇ ਕਿਤੇ ਬਣਦਾ ਵਾ। ਜਵਾਕ ਨੂੰ ਤਾਂ ਅਗਲਾ ਘੂਰ ਦੂ, ਇਹਨਾਂ ਨੂੰ ਨਹੀਂ। ਤਾਂ ਬਾਹਲਾ ਪਿਆਰ ਭਾਲਦੇ ਆ ਇਹ ਤਾਂ। ਹਾਂ, ਤੇ ਇਹ ਨਹੀਂ, ਇਹ ਤਾਂ ਕਹਿੰਦੇ ਆ ਵੀ ਆਥਣ ਸਵੇਰ ਹੱਥ ਸਾਡੇ ਫੇਰੋ, ਆਓ ਸਾਡੇ ਨਾਲ ਗੱਲਾਂ ਕਰੋ, ਫੇਰ ਕਿਧਰੇ ਜਾ ਕੇ ਗੱਲ ਬਣਦੀ ਆ। ਹੁਣ ਕਈ ਤਾਂ ਸਮਝ ਲਾ ਰੱਖ ਕੇ ਘੋੜੇ ਦੁਪਹਿਰੇ ਸੁੱਤੇ ਪਏ ਹੁੰਦੇ ਆ, ਤੇ ਦੁਪਹਿਰ ਕੁ ਦਾ ਹੀ ਟਾਈਮ ਆ ਇਹ, 12:30 1 ਦਾ, ਫੇਰ ਜਾ ਕੇ ਗੱਲ ਬਣਦੀ ਆ। ਦੇਖੋ ਮਿੱਤਰੋ, ਨਾਲੇ ਵਛੇਰੀ ਕਿੰਨਾ ਹੁਸਨ ਆ ਤੇ ਕਿੰਨੀ ਵਧੀਆ ਵਛੇਰੀ ਆ।
ਇਹਦਾ ਨਾਮ ਆ ਜੀ ਨੂਰੀ।
ਇਹਦਾ ਨਾਮ ਆ ਨੂਰੀ।
ਨੂਰੀ, ਨੂਰੀ, ਨੂਰੀ।
ਕਿੰਨੀ ਕੁ ਉਮਰ ਹੋ ਗਈ ਹੋਊ ਇਹਦੀ?
ਇਹਦੀ ਹੋ ਗਈ 6 ਮਹੀਨੇ।
6 ਕੁ ਮਹੀਨੇ ਦੇ ਆ। ਦੇਖੋ ਮਿੱਤਰੋ, ਦੇਖਣ ਨੂੰ ਲੱਗਦੀ ਆ ਨਾ ਵੱਡੀ ਘੋੜੀ ਜਿੱਡੀ।
6, 6.5 ਮਹੀਨੇ ਦੀ ਹੋ ਗਈ। ਪਟਵਾਰੀ ਦੀ ਹੈ ਜੀ, ਪਟਵਾਰੀ ਦੀ।
ਪਟਵਾਰੀ ਦੀ ਧੀ ਆ ਇਹ।
ਕਿਉਂ? ਆ ਜਾ ਵੇ।
ਕਿਆ ਬਾਤ ਆ।
ਹੈਂ?
ਸਿਰਾ।
ਇਹ ਛੱਡ ਨੂਰੂ, ਨੂਰੂ ਫੜੇ। ਨੂਰੂ ਖੜ ਜਾ ਨੂਰੂ।
ਕੰਨ ਕੁੰਨ ਦੇਖੋ ਮਿੱਤਰੋ। ਇਹ ਵਛੇਰਾ ਵਾ? ਵਛੇਰਾ ਕਿ ਵਛੇਰੀ ਆ ਇਹ?
ਹੈਂ?
ਆਹਾ। ਵਛੇਰਾ। ਇਹ ਕਿਹਦਾ ਵਾ?
King Arthur ਦਾ।
ਕਿੰਗ?
King Arthur.
ਦੁਬਾਰੇ ਦੱਸੀਂ, ਮੈਨੂੰ ਥੋੜ੍ਹਾ ਜਿਹਾ ਕਹਿਣਾ ਨਹੀਂ।
King Arthur.
King Arthur?
ਹਾਂ, ਕਿੰਗ ਆਰਥਰ ਜਿਹੜਾ ਬਾਈ ਸੰਜਮ ਬਾਦਲ ਕੋਲੇ।
ਠੀਕ ਆ, ਸੰਜਮ ਬਾਦਲ ਵਾਲਿਆਂ ਦਾ ਬਾਈ ਮਿੱਤਰੋ।
ਜੈਸਪਰ, ਪਿਗ ਜੈਸਪਰ ਇਹਦਾ ਦਾਦਾ, ਕਿੰਗ ਆਰਥਰ ਦਾ ਇਹਦਾ ਪਿਓ ਆ। ਤੇ ਇਹਦਾ ਹੈਗਾ ਦੂਜਾ ਆਪਣਾ ਰਾਜਹੰਸ ਹੋ ਗਿਆ ਇਹਦਾ ਪੜਦਾਦਾ।
ਠੀਕ ਆ।
ਇਹ ਵੀ ਨੀਲਾ ਹੋ ਜਾਣਾ।
ਬਾਹਲੇ ਚੰਗੇ ਖਾਨਦਾਨ ਚੋਂ ਆ ਮਿੱਤਰੋ। ਸਰਾ ਜਾਵਾਂ, ਕੰਨ ਕੁੰਨ ਦੇਖ, ਹੋਰ ਗੱਲਾਂ ਛੱਡੋ। ਕਿਉਂ ਹੈ ਨਾ ਨਜ਼ਾਰੇ? ਆਓ ਦੇਖ ਇਹ ਕਿਉਂ ਦੇਖ ਕੇ ਰੂਹ ਖੁਸ਼ ਹੋ ਜਾਂਦੀ ਆ। ਹਾਂ, ਆਏ ਆ ਮਿੱਤਰਾ, ਇਹਨਾਂ ਦੀ ਸੇਵਾ ਕਰਨੀ ਪੈਂਦੀ ਆ, ਫੇਰ ਕਿਤੇ ਗੱਲ ਬਣਦੀ ਆ।
ਹਾਂਜੀ, ਇਹ ਹੈਗੀ ਆ, ਇਹਦਾ ਨਾਮ ਹੈਗਾ ਬਰਕਤ।
ਬਰਕਤ ਆ ਇਹਦਾ ਨਾਮ ਮਿੱਤਰੋ, ਦੇਖੋ।
ਤੇ ਇਹ ਹੈਗੀ ਆਪਣੇ ਜਿਗਰ ਦੀ।
ਅੱਛਾ, ਇਹ ਜਿਗਰ ਦੀ ਆਪਣੇ ਵਾਲੇ ਦੀ ਹੋਈ।
ਹਾਂ, ਤੇ ਮਾਂ ਸੀ ਇਹਦੀ ਆਪਣੀ ਨੀਲਮ, 63 ਇੰਚ ਦੀ ਨੀਲੀ, ਇੱਕ ਰੰਗੀ ਨੀਲੀ ਘੋੜੀ ਸੀ।
ਠੀਕ ਆ, ਕੱਦ ਕੁੱਦ ਬਹੁਤ ਕਰ ਗਈ ਇਹ ਵੀ।
ਉਹ ਆਪਾਂ ਹੁਣ ਦਿੱਤੀ ਹੈ।
ਇਹ ਕਿੰਨੇ ਟਾਈਮ ਦੀ ਹੋ ਗਈ?
ਹਾਂ, ਇਹ ਵੀ ਬਸ ਇਹ 7 ਕੁ ਮਹੀਨੇ, 7-8 ਮਹੀਨੇ ਦੀ ਹੈ, 7.5, 8 ਮਹੀਨੇ ਦੀ।
ਉੱਥੇ ਕਰੀ ਮਾੜੀ ਜਿਹੀ ਪਰੇ ਨੂੰ।
ਚੱਲ ਪੁੱਤ ਗਾਂਹ।
ਠੀਕ ਆ।
7.5, 8 ਮਹੀਨੇ ਦੀ ਹੋ ਗਈ।
ਗਰਦਨ ਗੁਰਦਨ ਬੜੀ ਘੈਂਟ ਆ ਇਹਦੀ ਵੀ।
ਸਾਰਾ ਪਾਸੇ ਚੰਗੀ ਹੈ, ਗਰਦਨ ਕੱਦ
ਕੁੰਡੀ ਕੰਡੀ ਵੀ ਬਹੁਤ ਬਣਦੀ ਆ ਇਹ।
ਆਪਣਾ ਆਹ ਪੈ ਮਜ਼ਬੂਤੀ ਬਹੁਤ ਜ਼ਿਆਦਾ ਆ। 7.5, 8 ਮਹੀਨੇ ਦੀ ਹੋ ਗਈ ਹੈ।
ਸਹੀ ਆ, ਕੱਦ ਬਹੁਤ ਕਰ ਗਈ ਇਹ।
ਕੱਦ ਬਹੁਤ ਕਰੂ ਬਸ। ਮਾਂ ਦੀ 63 ਇੰਚ ਦੀ ਆ, ਪਿਓ ਦਾ 3.5।
ਨਹੀਂ, ਛੋਟੀ ਉਮਰ 'ਚ ਵੱਡੇ ਕੱਦ ਵੀ ਉਮਰ ਦੇ ਹਿਸਾਬ ਨਾਲ ਤਾਂ ਹੋ ਹੀ ਜਾਂਦਾ, ਵੀ ਛੋਟੀ ਉਮਰ 'ਚ ਹੀ ਬਹੁਤ ਕਰ ਗਈ।
ਹਾਂ, ਜਿਵੇਂ ਹੁਣ ਹੈਗੀ ਆ ਇਹ 55 ਇੰਚ ਦੇ ਨੇੜੇ ਹੋਊ, 55 ਇੰਚ, 7.5, 8 ਮਹੀਨੇ ਦੀ।
ਠੀਕ ਆ। ਦੇਖੋ ਮਿੱਤਰੋ, ਇਹਨਾਂ ਦੀ ਸੇਵਾ ਐ ਕਰਨੀ ਪੈਂਦੀ ਆ। ਆ ਇੱਧਰ ਖੜੇ ਆ ਜਾਨਵਰ। ਆਹ ਘੋੜੀ ਮਿੱਤਰੋ ਉਹ ਆ ਜਿਹੜੀ ਮੈਂ ਤੈਨੂੰ ਆਖਿਆ ਸੀਗਾ ਵੀ ਦੇਖ ਕੇ ਤੁਸੀਂ ਕਹੋਗੇ ਵੀ ਏਡੀ ਘੋੜੀ। ਇਹਦਾ ਬੱਚਾ ਦੇਖੋ ਕਿੰਨਾ ਸੋਹਣਾ ਵਾ। ਨਹੀਂ, ਸੇਵਾ ਕਰਨੀ ਪੈਂਦੀ ਮਿੱਤਰੋ, ਫੇਰ ਕਿਤੇ ਜਾ ਕੇ ਬਣਦੀਆਂ ਚੀਜ਼ਾਂ।